ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਇੱਕ ਦਿਨ ਸ੍ਰੀ ਗੁਰੂ ਨਾਨਕ ਦੇਵ ਜੀ ਯਾਤਰਾ ਕਰਦੇ ਕਰਦੇ ਪੂਰਨਮਾਸ਼ੀ ਵਾਲੇ ਦਿਨ ਜਗਨਨਾਥਪੁਰੀ ਵਿਖੇ ਜਾ ਪਹੁੰਚੇ। ਜਗਨਨਾਥਪੁਰੀ ਸਥਾਨ ਤੇ ਇੱਕ ਬਹੁਤ ਵੱਡਾ ਧਾਰਮਿਕ ਮੇਲਾ ਲੱਗਿਆ ਹੋਇਆ ਸੀ। ਇਸ ਪਵਿੱਤਰ ਜਗ੍ਹਾ ਤੇ ਸ਼੍ਰੀ ਕ੍ਰਿਸ਼ਨ ਦੀ ਇੱਕ 84 ਫੁੱਟ ਦੀ ਮੂਰਤੀ, ਜਿਸ ਨੂੰ ਜਗਨਨਾਥ ਕਿਹਾ ਜਾਂਦਾ ਹੈ, ਉਸ ਜਗ੍ਹਾ ਤੇ ਬ੍ਰਾਹਮਣਾਂ ਨੇ ਇਹ ਗਲਤ ਧਾਰਨਾ ਫੈਲਾ ਰੱਖੀ ਸੀ ਕਿ ਜਿਹੜਾ ਵੀ ਕੋਈ ਇਸ ਰੱਥ ਦੇ ਪਹੀਏ ਹੇਠ ਆਣ ਕੇ ਮਰੇਗਾ, ਉਸ ਨੂੰ ਮੁਕਤੀ ਪ੍ਰਾਪਤ ਹੋਵੇਗੀ। ਤੇ ਇਸ ਗਲਤ ਧਾਰਨਾ ਦੇ ਕਰਕੇ ਕਈ ਜਾਣਿਆਂ ਨੇ ਆਪਣੇ ਘਰ ਪਰਿਵਾਰ ਨੂੰ ਇਕੱਲਿਆਂ ਛੱਡ ਕੇ ਉਸ ਪਹੀਏ ਥੱਲੇ ਆਣ ਕੇ ਆਪਣੀਆਂ ਜਾਨਾਂ ਗਵਾ ਦਿੱਤੀਆਂ ਸਨ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਜਦੋਂ ਉਸ ਮੇਲੇ ਵਿੱਚ ਪਹੁੰਚੇ ਤਾਂ ਉਹਨਾਂ ਨੇ ਮੇਲੇ ਵਿੱਚ ਇੱਕ ਬ੍ਰਾਹਮਣ ਨੂੰ ਦੇਖਿਆ, ਜਿਹੜਾ ਕਿ ਚੌਂਕੜੀ ਮਾਰ ਕੇ ਹੱਥ ਵਿੱਚ ਮਾਲਾ ਫੜ ਕੇ ਮੂਰਤੀ ਦੇ ਸਾਹਮਣੇ ਬੈਠਾ ਹੋਇਆ ਸੀ। ਤਾਂ ਗੁਰੂ ਜੀ ਨੇ ਬ੍ਰਾਹਮਣ ਤੋਂ ਪੁੱਛਿਆ ਕਿ ਹੇ ਪੰਡਤ, ਤੁਸੀਂ ਕਿੰਨਾਂ ਦਾ ਸਿਮਰਨ ਕਰ ਰਹੇ ਹੋ ਤੇ ਤੁਸੀਂ ਅੱਖਾਂ ਬੰਦ ਕਿਉਂ ਕੀਤੀਆਂ ਹੋਈਆਂ ਹਨ, ਕਿਉਂਕਿ ਮੂਰਤੀ ਤਾਂ ਤੁਹਾਡੇ ਸਾਹਮਣੇ ਪਈ ਹੋਈ ਹੈ। ਤਾਂ ਬ੍ਰਾਹਮਣ ਨੇ ਗੁਰੂ ਜੀ ਨੂੰ ਉੱਤਰ ਦਿੱਤਾ ਕਿ ਜਦੋਂ ਮੈਂ ਆਪਣੀਆਂ ਅੱਖਾਂ ਬੰਦ ਕਰ ਲੈਂਦਾ ਹਾਂ ਤਾਂ ਮੈਂ ਤਿੰਨਾਂ ਲੋਕਾਂ ਦੇ ਮੌਜੂਦਾ ਹਾਲਾਤ ਦੇਖ ਸਕਦਾ ਹਾਂ ਕਿ ਤਿੰਨਾਂ ਲੋਕਾਂ ਵਿੱਚ ਕੀ ਚੱਲ ਰਿਹਾ ਹੈ। ਇਹ ਕਹਿ ਕੇ ਉਸ ਬ੍ਰਾਹਮਣ ਨੇ ਆਪਣੀਆਂ ਅੱਖਾਂ ਫਿਰ ਤੋਂ ਬੰਦ ਕਰ ਲਈਆਂ। ਜਿਵੇਂ ਹੀ ਬ੍ਰਾਹਮਣ ਨੇ ਆਪਣੀਆਂ ਦੋਵੇਂ ਅੱਖਾਂ ਦੁਬਾਰਾ ਤੋਂ ਬੰਦ ਕੀਤੀਆਂ ਤਾਂ ਗੁਰੂ ਜੀ ਨੇ ਉਸ ਦੀ ਸਾਹਮਣੇ ਪਈ ਮੂਰਤੀ ਨੂੰ ਇੱਕ ਪਾਸੇ ਰੱਖ ਦਿੱਤਾ ਤੇ ਜਦੋਂ ਬ੍ਰਾਹਮਣ ਨੇ ਆਪਣੀਆਂ ਅੱਖਾਂ ਖੋਲ੍ਹੀਆਂ ਤਾਂ ਉਸ ਨੂੰ ਮੂਰਤੀ ਕਿਤੇ ਨਜ਼ਰ ਨਾ ਆਈ ਤੇ ਉਹ ਕ੍ਰੋਧ ਨਾਲ ਭਰ ਗਿਆ। ਤਾਂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਪੰਡਤ ਨੂੰ ਕਿਹਾ ਕਿ ਹੇ ਪੰਡਤ, ਨਿਰਾਸ਼ ਹੋਣ ਦੀ ਲੋੜ ਨਹੀਂ, ਕਿਉਂਕਿ ਤੁਸੀਂ ਤਾਂ ਸਿਰਫ ਆਪਣੀਆਂ ਅੱਖਾਂ ਬੰਦ ਕਰਕੇ ਹੀ ਤਿੰਨਾਂ ਲੋਕਾਂ ਦਾ ਹਾਲ ਜਾਣ ਲੈਂਦੇ ਹੋ ਤੇ ਫਿਰ ਇੱਕ ਮੂਰਤੀ ਨੂੰ ਲੱਭਣਾ ਤੁਹਾਡੇ ਵਾਸਤੇ ਕਿੱਡੀ ਕੁ ਵੱਡੀ ਗੱਲ ਹੈ। ਆਪਣੀਆਂ ਅੱਖਾਂ ਬੰਦ ਕਰੋ ਤੇ ਮੂਰਤੀ ਲੱਭ ਲਓ। ਪੰਡਤ ਗੁਰੂ ਜੀ ਦੇ ਸ਼ਬਦਾਂ ਨੂੰ ਸੁਣ ਕੇ ਘਬਰਾ ਗਿਆ ਤੇ ਉਸਨੇ ਗੁਰੂ ਜੀ ਨੂੰ ਸਭ ਸੱਚ ਦੱਸ ਦਿੱਤਾ ਤੇ ਆਖਣ ਲੱਗਾ ਕਿ ਮੈਂ ਆਪਣੀ ਰੋਜੀ ਰੋਟੀ ਇਸ ਮੂਰਤੀ ਦੇ ਜ਼ਰੀਆ ਕਮਾਉਂਦਾ ਹਾਂ। ਦਰਅਸਲ ਜਦੋਂ ਮੈਂ ਆਪਣੀਆਂ ਅੱਖਾਂ ਬੰਦ ਕਰਦਾ ਹਾਂ ਤਾਂ ਮੈਨੂੰ ਕੁਝ ਵੀ ਦਿਖਾਈ ਨਹੀਂ ਦਿੰਦਾ ਤੇ ਮੈਂ ਤਾਂ ਇਹ ਸਿਰਫ ਧਨ ਕਮਾਉਣ ਦੀ ਖਾਤਰ ਹੀ ਕਰਦਾ ਹਾਂ ਤੇ ਲੋਕ ਵੀ ਇੰਨੇ ਭੋਲੇ ਹਨ ਕਿ ਮੇਰੇ ਇਸ ਪਖੰਡ ਨੂੰ ਬੜੀ ਹੀ ਜਲਦੀ ਸੱਚ ਮੰਨ ਲੈਂਦੇ ਹਨ।
ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਪੰਡਤ ਨੂੰ ਸਮਝਾਇਆ ਕਿ ਪੰਡਤ ਜੀ, ਸਭ ਤੋਂ ਪਹਿਲੀ ਗੱਲ ਕਿ ਤੁਸੀਂ ਇਹ ਨਾ ਸੋਚੋ ਕਿ ਮੂਰਤੀ ਤੁਹਾਨੂੰ ਖਾਣ ਵਾਸਤੇ ਦੇ ਰਹੀ ਹੈ, ਕਿਉਂਕਿ ਇਹ ਮੂਰਤੀ ਨਾ ਤਾਂ ਤੁਹਾਨੂੰ ਧਨ ਦੇ ਸਕਦੀ ਹੈ ਤੇ ਨਾ ਹੀ ਤੁਹਾਡਾ ਧਨ ਖੋਹ ਸਕਦੀ ਹੈ। ਧਨ ਦੇਣ ਵਾਲਾ ਤੇ ਧਨ ਖੋਹਣ ਵਾਲਾ ਸਿਰਫ ਉਹ ਪ੍ਰਮਾਤਮਾ ਹੈ। ਇਹ ਰਸਮਾਂ, ਰੀਤੀ ਰਿਵਾਜ ਤੇ ਮੂਰਤੀ ਪੂਜਾ ਕਿਸੇ ਵੀ ਕੰਮ ਦੀਆਂ ਨਹੀਂ ਹਨ। ਤੁਸੀਂ ਜੇਕਰ ਪਰਮਾਤਮਾ ਨੂੰ ਪਾਉਣਾ ਚਾਹੁੰਦੇ ਹੋ ਤਾਂ ਸੱਚੇ ਦਿਲ ਦੇ ਨਾਲ ਇੱਕ ਮਨ ਇੱਕ ਚਿੱਤ ਹੋ ਕੇ ਉਸ ਪ੍ਰਭੂ ਦਾ ਸਿਮਰਨ ਕਰਿਆ ਕਰੋ। ਜੇਕਰ ਤੁਸੀਂ ਪਰਮਾਤਮਾ ਵੱਲ ਇੱਕ ਕਦਮ ਪੁੱਟੋਗੇ ਤਾਂ ਪਰਮਾਤਮਾ ਤੁਹਾਡੇ ਵੱਲ ਚਾਰ ਕਦਮ ਆਉਣਗੇ। ਜੇਕਰ ਤੁਹਾਡਾ ਮਨ ਸਾਫ਼ ਹੈ, ਕਰਮ ਚੰਗੇ ਹਨ ਤੇ ਤੁਸੀਂ ਸੱਚੇ ਦਿਲ ਨਾਲ ਪਰਮਾਤਮਾ ਦਾ ਨਾਮ ਜਪਦੇ ਹੋ ਤਾਂ ਤੁਹਾਨੂੰ ਮੂਰਤੀ ਪੂਜਾ ਕਰਨ ਦੀ ਕੋਈ ਲੋੜ ਨਹੀਂ। ਬਾਕੀ ਰਹੀ ਗੱਲ ਧਨ ਕਮਾਉਣ ਦੀ, ਤਾਂ ਠੱਗੀ ਚੋਰੀ ਨਾਲ ਇਕੱਠਾ ਕੀਤਾ ਧਨ ਮਨੁੱਖ ਨੂੰ ਕਦੀ ਵੀ ਖੁਸ਼ ਨਹੀਂ ਰੱਖਦਾ। ਮਨੁੱਖ ਦੁਆਰਾ ਕੀਤੀ ਮੰਦੀ ਚੰਗੀ ਕਮਾਈ ਦਾ ਅਸਰ ਮਨੁੱਖ ਦੇ ਪਰਿਵਾਰ ਉੱਪਰ ਵੀ ਪੈਂਦਾ ਹੈ। ਜੇਕਰ ਮਨੁੱਖ ਪਰਮਾਤਮਾ ਉੱਤੇ ਭਰੋਸਾ ਕਰਕੇ ਮਿਹਨਤ ਕਰਦਾ ਹੈ ਤਾਂ ਇੱਕ ਨਾ ਇੱਕ ਦਿਨ ਉਸ ਦੀ ਮਿਹਨਤ ਰੰਗ ਜ਼ਰੂਰ ਲਿਆਉਂਦੀ ਹੈ। ਬ੍ਰਾਹਮਣ ਉੱਤੇ ਗੁਰੂ ਜੀ ਦੇ ਬਚਨਾਂ ਦਾ ਕਾਫੀ ਜ਼ਿਆਦਾ ਅਸਰ ਹੋਇਆ ਤੇ ਉਸਨੇ ਠੱਗੀ ਚੋਰੀ ਦੀ ਕਮਾਈ ਛੱਡ ਕੇ ਕਿਰਤ ਦੀ ਕਮਾਈ ਕਰਨੀ ਸ਼ੁਰੂ ਕਰ ਦਿੱਤੀ। ਬ੍ਰਾਹਮਣ ਨੇ ਭਗਵਾਨ ਦਾ ਜਸ ਗਾਨ ਕਰਨਾ ਸ਼ੁਰੂ ਕਰ ਦਿੱਤਾ ਤਾਂ ਹੌਲੀ-ਹੌਲੀ ਉੱਥੋਂ ਲੰਘਣ ਵਾਲੇ ਲੋਕਾਂ ਨੇ ਉਸ ਅੱਗੇ ਪੈਸੇ ਰੱਖਣੇ ਸ਼ੁਰੂ ਕਰ ਦਿੱਤੇ। ਬ੍ਰਾਹਮਣ ਨੇ ਮੂਰਤੀ ਤੋਂ ਬਿਨਾਂ ਹੀ ਪ੍ਰਭੂ ਦਾ ਕੀਰਤਨ ਕਰਕੇ ਆਪਣਾ ਜੀਵਨ ਬਤੀਤ ਕਰਨਾ ਸ਼ੁਰੂ ਕਰ ਦਿੱਤਾ। ਸਤਿਨਾਮ ਸ੍ਰੀ ਵਾਹਿਗੁਰੂ।